ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਇਸ ਵੇਲੇ ਮੌਜੂਦ ਹਾਂ ਪਿੰਡ ਕੈਲੇ ਕਲਾਂ ਦੇ ਵਿੱਚ, ਜਿੱਥੇ ਇੱਕ ਬਹੁਤ ਵੱਡਾ ਸਾਲਾਨਾ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਵਾ। ਇਸ ਟੂਰਨਾਮੈਂਟ ਦੇ ਮੁੱਖ ਪ੍ਰਬੰਧਕ ਔਰ ਇਲਾਕੇ ਦੀ ਨਾਮਵਰ ਸ਼ਖਸੀਅਤ ਗੁਰਮੇਜ ਸਿੰਘ ਗੇਜਾ ਜੀ ਜਿਹੜੇ ਆ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਔਰ ਗੱਲਬਾਤ ਦੇ ਰਾਹੀਂ ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਆ ਕਿ ਕਿਸ ਤਰੀਕ ਨੂੰ ਔਰ ਕਿਵੇਂ ਜਿਹੜਾ ਵਾ ਉਹ ਟੂਰਨਾਮੈਂਟ ਹੋਣ ਜਾ ਰਿਹਾ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਜੀ, ਦੱਸ ਦਿਓ ਦਰਸ਼ਕਾਂ ਨੂੰ ਕਿ ਕਿਹੜੀ ਤਰੀਕ ਨੂੰ ਟੂਰਨਾਮੈਂਟ ਕਰਾਉਣ ਜਾ ਰਹੇ ਹੋ?
ਇਹ 26 ਫਰਵਰੀ ਨੂੰ ਦਿਨ ਸੋਮਵਾਰ ਪਿੰਡ ਕੈਲੇ ਕਲਾਂ ਦੀ ਧਰਤੀ ਉੱਤੇ, ਜੋ ਕਿ ਸਰਦਾਰ ਸੁਵਿੰਦਰ ਸਿੰਘ ਬਾਠ ਜਿਨ੍ਹਾਂ ਦੀ ਯਾਦ ਵਿੱਚ ਕਰਾ ਰਹੇ ਹਾਂ। ਬਹੁਤ ਹੀ ਤਗੜੇ ਇੰਟਰਨੈਸ਼ਨਲ ਕਬੱਡੀ ਪਲੇਅਰ ਸੀਗੇ ਤੇ ਉਹਨਾਂ ਦੀ ਯਾਦ ਵਿੱਚ ਕਰਾ ਰਹੇ ਹਾਂ।
ਭਾਜੀ, ਇਸ ਟੂਰਨਾਮੈਂਟ ਦੇ ਵਿੱਚ ਕੁੱਲ ਕਿੰਨੀਆਂ ਟੀਮਾਂ ਭਾਗ ਲੈ ਰਹੀਆਂ ਨੇ?
ਇਹਦੇ ਵਿੱਚ ਜੀ 70 ਕਿਲੋ weight ਦੀਆਂ ਚਾਰ ਟੀਮਾਂ ਵਾ, ਇੱਕ ਲੜਕੀਆਂ ਦਾ ਮੈਚ ਆ ਤੇ ਚਾਰ ਕਲੱਬਾਂ ਜਿਹੜੀਆਂ ਵੱਡੀਆਂ ਕਲੱਬਾਂ, ਜਿਹਨਾਂ ਓਪਨ ਦੇ ਜਿਹੜੀਆਂ ਕਲੱਬਾਂ, ਚਾਰ ਇੰਟਰਨੈਸ਼ਨਲ ਕਲੱਬਾਂ, ਉਹਨਾਂ ਦੇ ਮੈਚ ਹੋ ਰਹੇ ਆ।
ਜੀ ਭਾਜੀ, ਇਹਦੇ ਵਿੱਚ ਥੋੜਾ ਇਨਾਮਾਂ ਬਾਰੇ ਦੱਸ ਦਿਓ, ਕਿਉਂਕਿ ਤੁਹਾਡਾ ਜਿਹੜਾ ਇਹ ਟੂਰਨਾਮੈਂਟ ਆ ਇਨਾਮਾਂ ਕਰਕੇ ਪੂਰੇ ਗੁਰਦਾਸਪੁਰ ਮਾਝੇ ਦੀ ਧਰਤੀ ਤੇ ਬਹੁਤ ਫੇਮਸ ਆ। ਕਹਿੰਦੇ ਵੀ ਕੈਲੇ ਕਲਾਂ ਦੇ ਟੂਰਨਾਮੈਂਟ ਵਿੱਚ ਇਨਾਮ ਬੜੇ ਬੜੇ ਵੱਡੇ ਦਿੱਤੇ ਜਾਂਦੇ ਆ। ਇਸ ਸਾਲ ਜਿਹੜਾ ਵਾ ਉਹ ਕੀ ਪਲੇਅਰਾਂ ਨੂੰ ਇਨਾਮ ਦਿੱਤੇ ਜਾ ਰਹੇ ਆ?
ਵੇਖੋ ਜੀ, ਇਨਾਮਾਂ ਦੀ ਗੱਲ ਤੇ ਮੈਂ ਚਲੋ ਸ਼ੇਅਰ ਮੈਂ ਨਹੀਂ ਕਰ ਸਕਦਾ ਬਾਕੀ ਸਭ ਤੋਂ ਵੱਡੀ ਗੱਲ ਕਿ ਮੇਰੇ ਚਾਚਾ ਜੀ ਨੂੰ ਜਿਹੜੇ ਸ਼ਿੰਦਾ ਅਮਲੀ ਸੀ ਨਾ, ਉਹਨਾਂ ਨੂੰ ਲੋਕ ਬਹੁਤ ਪਿਆਰ ਕਰਦੇ ਸੀ ਬਹੁਤ।
ਜੀ।
ਉਹਨਾਂ ਕਬੱਡੀ ਨੂੰ ਬਹੁਤ ਗੁਰਦਾਸਪੁਰ ਜ਼ਿਲ੍ਹੇ ਦੇ ਬੜੇ ਪਲੇਅਰ ਉਹਨਾਂ ਬਾਹਰ ਲੈ ਕੇ ਗਏ ਆ।
ਜੀ।
ਬਾਕੀ ਇਨਾਮ ਤੇ ਭਰਾ ਮੇਰੇ, ਜਿੱਦਾਂ ਇਹ ਭਰਾ ਹੁਣੀ ਆਏ ਸਾਰੇ, ਇਹਨਾਂ ਦੇ ਸਿਰ ਤੇ ਕਬੱਡੀ ਕੱਪ ਹੁੰਦਾ ਬਾਹਰ ਵਾਲਿਆਂ ਦੇ, ਅਸੀਂ ਕੀ ਕਰਾ ਸਕਦੇ ਆ। ਬਾਕੀ ਇਹ ਵੀ ਫਸਟ ਪ੍ਰਾਈਜ਼ ਜਿਹੜਾ ਉਹ ਓਪਨ ਵਾਲੇ 1,11,000 ਆ, ਸੈਕਿੰਡ ਪ੍ਰਾਈਜ਼ 91,000 ਆ ਤੇ 80-80 ਹਜ਼ਾਰ ਰੁਪਈਆ ਹਰੇਕ ਟੀਮ ਨੂੰ ਆ ਤੇ 70 ਕਿਲੋ ਵਾਲੀ ਟੀਮ ਨੂੰ 31,000 ਰੁਪਈਆ ਤੇ ਸੈਕਿੰਡ ਨੂੰ 21,000 ਰੁਪਈਆ ਵਾ ਤੇ ਬੈਸਟ ਜਾਫੀ ਨੂੰ ਫੋਰ ਟਰੈਕਟਰ ਆ ਤੇ ਬੈਸਟ ਰੇਡਰ ਨੂੰ ਵੀ ਫੋਰ ਟਰੈਕਟਰ ਆ। ਇੱਕ ਸਾਡੇ ਮਾਣ ਵਾਲੀ ਗੱਲ ਇਹ ਹੈ ਕਿ ਸਾਡੇ ਇਲਾਕੇ ਦਾ ਬਹੁਤ ਵਧੀਆ ਪਲੇਅਰ ਆ ਬਿੱਲਾ ਜੌਹਰ ਨੰਗਲ, ਉਹਨਾਂ ਨੂੰ ਵੀ ਇੱਥੇ ਨਿਊ ਹਾਲੈਂਡ ਦੇ ਨਾਲ ਟਰੈਕਟਰ ਦੇ ਨਾਲ ਸਨਮਾਨ ਕੀਤਾ ਜਾ ਰਿਹਾ।
ਭਾਜੀ, ਟਾਈਮਿੰਗ ਦੱਸ ਦਿਓ, ਕਿੰਨੇ ਵਜੇ ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ ਜੀ?
ਪਹਿਲਾ ਮੈਚ ਜੀ 10:30 ਵਜੇ ਮੈਚ ਪਹਿਲਾ ਸਟਾਰਟ ਹੋਊਗਾ ਤੇ ਮੇਰੀ ਇਹ ਜੇ ਮੇਰੇ ਪਲੇਅਰ ਵੀ ਇਹ ਆਵਾਜ਼ ਸੁਣਦੇ ਹੋਣ ਕਿ ਲਾਈਟਾਂ ਤੋਂ ਪਹਿਲਾਂ ਪਹਿਲਾਂ, ਜੋ ਕਿ ਲਾਈਟਾਂ ਨਾ ਜਗਾਈਆਂ ਜਾਣ ਤੇ ਲਾਈਟਾਂ ਤੋਂ ਪਹਿਲਾਂ ਪਹਿਲਾਂ ਸਾਡੀ ਸਮਾਪਤੀ ਜਿਹੜੀ ਹੋ ਜੇ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਗੁਰਮੇਜ ਸਿੰਘ ਗੇਜਾ, ਜਿਨ੍ਹਾਂ ਨੇ ਦੱਸਿਆ ਕਿ 26 ਤਰੀਕ ਨੂੰ ਪਿੰਡ ਕੈਲੇ ਕਲਾਂ ਦੀ ਧਰਤੀ ਤੇ ਉਹਨਾਂ ਦੇ ਚਾਚਾ ਜੀ ਔਰ ਪੰਜਾਬ ਦੀ ਕਬੱਡੀ ਦਾ ਮਾਣ ਸਵਰਗਵਾਸੀ ਸ਼ਿੰਦਾ ਅਮਲੀ ਜੀ ਦੀ ਯਾਦ ਵਿੱਚ ਜਿਹੜਾ ਵਾ ਇਹ ਸਾਲਾਨਾ ਟੂਰਨਾਮੈਂਟ ਹੋ ਰਿਹਾ। ਇੰਗਲੈਂਡ ਤੋਂ ਉਹਨਾਂ ਦੇ ਬੇਟੇ ਵੀ ਆਏ ਹੋਏ ਨੇ, ਉਹਨਾਂ ਨਾਲ ਵੀ ਆਪਾਂ ਗੱਲ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਆਪਣਾ ਨਾਮ ਦੱਸਿਓ।
ਗੈਵਿਨ ਗੁਲਬੀਰ ਸਿੰਘ ਬਾਠ।
ਔਰ ਤੁਸੀਂ ਕਿਸ ਕੰਟਰੀ ਤੋਂ ਆਏ ਹੋਏ ਹੋ?
ਆਪਾਂ ਇੰਗਲੈਂਡ ਤੋਂ ਆਏ।
ਇੰਗਲੈਂਡ ਤੋਂ। ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਪਿਤਾ ਜੀ ਦੀ ਯਾਦ ਵਿੱਚ, ਕਿਉਂਕਿ ਲੋਕ ਉਹਨਾਂ ਨੂੰ ਅੱਜ ਵੀ ਇੱਥੇ ਬਹੁਤ ਪਿਆਰ ਕਰਦੇ ਆ, ਜਿਹੜਾ ਤੁਹਾਡੇ ਫਾਦਰ ਦੀ ਯਾਦ ਵਿੱਚ ਕਬੱਡੀ ਟੂਰਨਾਮੈਂਟ ਤੁਹਾਡੇ ਆਪਣੇ ਇਸ ਪਿੰਡ 'ਚ ਹੋਣ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਸ ਵੀ ਆਪਾਂ ਯਾਦ ਕਰਕੇ, ਡੈਡੀ ਦੀ ਪੂਰੀ ਯਾਦ ਲੈ ਕੇ, ਹੈ ਨਾ, ਆਪਾਂ ਇੰਨੀ ਦੂਰ ਆਏ ਹਾਂ ਵੀ ਮੈਂ ਡੈਡੀ ਨੂੰ ਕਬੱਡੀ ਦਾ ਬਹੁਤ ਪਿਆਰ ਸੀ, ਇੱਥੇ ਵੀ ਤੇ ਉੱਥੇ ਵੀ ਬਹੁਤ ਇੱਥੋਂ ਦੇ ਗੁਰਦਾਸਪੁਰ ਦੇ, ਮਾਝੇ ਦੇ, ਇੰਗਲੈਂਡ ਬਹੁਤ ਬਹੁਤ ਹੀ ਜ਼ਿਆਦਾ। ਤੇ ਮੈਂ ਬਸ ਇਹੀ ਆ ਮੈਂ ਵੀ ਸਾਰਾ ਕੁਛ everybody be happy and we have a good time.
ਜੀ, thank you, ਗੱਲਬਾਤ ਲਈ ਧੰਨਵਾਦ। ਇਹ ਨੇ ਸਾਡੇ ਵੀਰ ਗੈਵਿਨ, ਜਿਹੜੇ ਕਿ ਇੰਗਲੈਂਡ ਤੋਂ ਉਚੇਚਾ ਆਏ ਹੋਏ ਨੇ। ਇਹਨਾਂ ਦੇ ਪਿਤਾ ਜੀ ਵਰਲਡ ਲੈਵਲ ਦੇ ਪਲੇਅਰ ਰਹੇ ਨੇ ਸ਼ਿੰਦਾ ਅਮਲੀ। ਅਮਲੀ ਦਾ ਉਹਨਾਂ ਨੂੰ ਮਤਲਬ ਕਬੱਡੀ ਖੇਡਣ ਦਾ ਇੱਕ ਅਮਲ ਸੀਗਾ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਇੰਗਲੈਂਡ ਦੀ ਧਰਤੀ ਦੇ ਉੱਤੇ ਵੀ ਪਹੁੰਚਾਇਆ ਵਾ। ਅੱਜ ਵੀ ਪੂਰੀ ਦੁਨੀਆ ਦੇ ਵਿੱਚ ਜਿਹੜੇ ਕਬੱਡੀ ਪਲੇਅਰ ਨੇ, ਉਹ ਸ਼ਿੰਦਾ ਅਮਲੀ ਜੀ ਨੂੰ ਯਾਦ ਕਰਦੇ ਨੇ, ਕਿਉਂਕਿ ਉਹ ਬਹੁਤ ਤਗੜੇ ਜਾਫੀ ਸੀਗੇ। ਔਰ ਉਹਨਾਂ ਦੀ ਯਾਦ ਵਿੱਚ 26 ਤਰੀਕ ਨੂੰ ਪਿੰਡ ਕੈਲੇ ਕਲਾਂ ਦੇ ਵਿੱਚ ਬਹੁਤ ਵੱਡਾ ਇੱਕ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਵਾ। ਸੋ ਮੇਰੀ Express news net ਦੇ ਰਾਹੀਂ ਸਾਰੇ ਮਾਝੇ ਦੇ ਵਿੱਚ ਕਬੱਡੀ ਪ੍ਰੇਮੀਆਂ ਨੂੰ ਅਪੀਲ ਆ ਕਿ 26 ਤਰੀਕ ਨੂੰ 10 ਵਜੇ ਕੈਲੇ ਕਲਾਂ ਦੀ ਧਰਤੀ ਤੇ ਪਹੁੰਚੋ ਔਰ ਇਸ ਸ਼ਾਨਦਾਰ ਟੂਰਨਾਮੈਂਟ ਦਾ ਜਿਹੜਾ ਵਾ ਆਨੰਦ ਮਾਣੋ। ਧੰਨਵਾਦ।